ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਲਈ ਜਿੱਥੇ ਸੰਗਤਾਂ ਵੱਡੀ ਗਿਣਤੀ ਵਿੱਚ ਕਾਂਸ਼ੀ ਬਨਾਰਸ ਵਿਖੇ ਪਹੁੰਚ ਰਹੀਆਂ ਨੇ, ਉੱਥੇ ਹੀ ਕਈ ਰਾਜਨੀਤਿਕ ਆਗੂ ਵੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਨਤਮਸਤਕ ਹੋ ਰਹੇ ਹਨ। ਇਸੇ ਤਹਿਤ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਗੁਰੂ ਮਹਾਰਾਜ ਜੀ ਦੇ ਜਨਮ ਸਥਾਨ ਸ਼ਹੀਦ ਗੋਵਰਧਨਪੁਰ ਕਾਂਸ਼ੀ ਬਨਾਰਸ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਗੁਰੂ ਮਹਾਰਾਜ ਜੀ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਤੇ ਗੁਰੂ ਮਹਾਰਾਜ ਜੀ ਦੀ ਬਾਣੀ ਵੀ ਸਰਵਣ ਕੀਤੀ। ਇਸ ਦੌਰਾਨ ਉਹਨਾਂ ਵੱਲੋਂ ਪ੍ਰਬੰਧਕਾਂ ਨਾਲ ਗੱਲਬਾਤ ਵੀ ਕੀਤੀ ਗਈ।
ਕੇਵਲ ਅਕਾਲ ਪੁਰਖ ਨੂੰ ਸੱਚ, ਪਰਮੇਸ਼ਵਰ ਨੂੰ ਹੀ ਸੱਚ ਮੰਨਿਆ, ਉਹੀ ਸੱਚ ਹੈ।
ਅਕਾਲ
ਉਹਨੇ ਸਦਾ ਸਮਾਂ ਦਾ ਕਰਮਾਂ ਨੇ ਜੀਵ ਦਾ ਜਿਹੜਾ ਕਰਮਾਂ ਦੇ ਅਨੁਸਾਰ ਜੀਵ ਦਾ ਉਧਾਰ ਹੋਣਾ।
ਇਹ ਧਰਤੀ ਜੀ ਕੁਛ ਹੈਗਾ ਜੀ।
ਹਾਂਜੀ,
ਕਬੀਰ ਸਾਹਿਬ
ਕਬੀਰ ਸਾਹਿਬ ਨੇ ਵੀ ਕਿਹਾ, ਬ੍ਰਾਹਮਣ ਕੋ ਬ੍ਰਹਮ ਨਹੀਂ ਕਿਆ ਜਾਇਆ, ਆਣ ਬਾਣ ਕਾਹੀ ਨਹੀਂ ਆਇਆ।
ਕਬੀਰ
ਉਹਨਾਂ ਦਾ ਜੀ ਉਹਨਾਂ ਨੇ ਬਹੁਤ ਇਹੋ ਜਿਹੇ ਮਹਾਂਪੁਰਸ਼ ਜਿਹਨਾਂ ਨੇ ਮਤਲਬ ਸੱਚ ਦੀ ਨੀਂਹ ਰੱਖੀ।
ਬਹੁਤ ਵੱਡੀ ਗੱਲ। ਹਾਂ ਹਾਂ
ਬੇਗਮਪੁਰਾ ਉਹ ਕਿਹੋ ਜਿਹਾ ਕੀ ਕੀ ਸੰਕਲਪ ਸੀ ਉਹਨਾਂ ਦੇ?
ਹਾਂ ਕਿਆ ਹਾਂ
ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸੋੜ ਬੜੇ ਸਭ ਸਭ ਵੈਸੇ ਰਵਿਦਾਸ ਰਹੇ ਭਲਾ।
ਵਨ ਹਾਂ ਆਹ ਰਹੀ ਪਤਾ ਕੀ ਬਾਤ ਹੈ, ਕੀ ਬਾਤ।
ਹਾਂਜੀ, ਕਹਿੰਦੇ ਇਦਾਂ ਦਾ ਰਾਜ ਹੋਣਾ ਚਾਹੀਦਾ ਜਿਹਦੇ ਵਿੱਚ ਕੋਈ ਛੋਟਾ ਬੜਾ ਨਾ ਹੋਵੇ, ਹਰ ਇੱਕ ਬੰਦੇ ਨੂੰ ਖਾਣ ਨੂੰ ਰੋਟੀ ਮਿਲੇ।
ਹੈ। ਛੇ ਸੌ ਸਾਲ ਪਹਿਲਾਂ,
ਛੇ ਸੌ ਸਾਲ
ਸਾਢੇ ਛੇ ਸੌ। ਸਾਢੇ ਛੇ ਸੌ।
ਸਾਢੇ ਛੇ ਸਾਲ ਪਹਿਲਾਂ।
ਧੰਨ।
ਹਾਂ, ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ, ਛੋਟੀ ਗੱਲ ਨਹੀਂ, ਬਹੁਤ ਵੱਡੀ, ਬਹੁਤ ਵੱਡੀ।
ਹਰ ਇੱਕ ਦੀ ਕੱਟੇ ਚੁਰਾਸੀ ਹੈ ਉਹ ਬੇਗਮਪੁਰ ਦਾ ਵਾਸੀ। ਦੀ ਕੱਟੇ ਚੁਰਾਸੀ ਹੈ ਉਹ ਬੇਗਮਪੁਰ ਦਾ ਵਾਸੀ। ਹੈ ਉਹ ਬੇਗਮਪੁਰ ਦਾ ਵਾਸੀ। ਹਰ ਇੱਕ ਦੀ ਕੱਟੇ ਚੁਰਾਸੀ ਹੈ ਉਹ ਬੇਗਮਪੁਰ ਦਾ ਵਾਸੀ। ਹਰ ਇੱਕ ਦੀ ਕੱਟੇ ਚੁਰਾਸੀ ਹੈ ਉਹ ਬੇਗਮਪੁਰ ਦਾ ਵਾਸੀ। ਹਰ ਇੱਕ ਦੀ ਕੱਟੇ ਚੁਰਾਸੀ ਹੈ ਉਹ ਬੇਗਮਪੁਰ ਦਾ ਵਾਸੀ। ਜਿਹੜੇ ਨਾਮ ਤੇ ਆਉਂਦੇ ਜੀ, ਨਾਮ ਤੇ ਆਉਂਦੇ ਜੀ, ਉਹ ਸਭ ਖੁਸ਼ੀਆਂ ਪਾਉਂਦੇ ਜੀ। ਬੜੇ ਨਸੀਬਾਂ ਜਿਹੜੇ ਕਾਸ਼ੀ ਜਾ, ਉਹ ਤਾਂ ਬੜੇ ਨਸੀਬਾਂ ਜਿਹੜੇ ਕਾਸ਼ੀ ਜਾਂਦੇ ਜੀ।
ਕਾਂਸ਼ੀ ਵਿੱਚ ਪ੍ਰੀਤਮ ਵਸਦਾ, ਮੁਕਤੀ ਦਾ ਜੋ ਮਾਰਗ ਦੱਸਦਾ। ਕਾਂਸ਼ੀ ਵਿੱਚ ਪ੍ਰੀਤਮ ਵਸਦਾ, ਮੁਕਤੀ ਦਾ ਜੋ ਮਾਰਗ ਦੱਸਦਾ। ਮੁਕਤੀ ਦਾ ਜੋ ਮਾਰਗ ਦੱਸਦਾ। ਕਾਂਸ਼ੀ ਵਿੱਚ ਪ੍ਰੀਤਮ ਵਸਦਾ, ਮੁਕਤੀ ਦਾ ਜੋ ਮਾਰਗ ਦੱਸਦਾ। ਜਿਹੜੇ ਕਿਰਤ ਕਮਾਉਂਦੇ ਜੀ, ਕਿਰਤ ਕਮਾਉਂਦੇ ਜੀ, ਸੁਰਗੀ ਵਾਸ ਬਣਾਉਂਦੇ ਜੀ, ਬੜੇ ਨਸੀਬਾਂ ਵਾਲੇ ਜਿਹੜੇ ਕਾਂਸ਼ੀ, ਉਹ ਬੜੇ ਨਸੀਬਾਂ ਵਾਲੇ ਜਿਹੜੇ ਕਾਂਸ਼ੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।